ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ ਤੇ ਤੁਸੀਂ, ਸੌਰੀ, ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਫਿਰ ਤੋਂ ਅਸੀਂ ਇੱਕ ਵੱਖਰੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਨੂੰ ਦੇਖ ਕੇ ਅਸੀਂ ਕਹਿ ਸਕਦੇ ਹਾਂ ਕਿ ਸਾਊਥ ਫਿਲਮਾਂ ਦੇ ਸੀਨ ਵੀ ਇਸ ਵੀਡੀਓ ਅੱਗੇ ਕੁਝ ਵੀ ਨਹੀਂ। ਜਿਸ ਤਰੀਕੇ ਦਾ ਸਟੰਟ ਇਸ ਲਾਲ ਸੂਟ ਵਾਲੀ ਔਰਤ ਵੱਲੋਂ ਕੀਤਾ ਗਿਆ, ਸੱਚੀ ਸਾਊਥ ਦੀਆਂ ਫਿਲਮਾਂ ਵਾਲੇ ਤਾਂ ਇਸ ਨੂੰ ਲੱਭਦੇ ਫਿਰਦੇ ਹੋਣਗੇ ਕਿ ਜਿਸ ਤਰੀਕੇ ਦੇ ਸਟੰਟ ਇਹ ਕਰ ਸਕਦੀ ਆ ਤਾਂ ਫਿਰ ਸਾਊਥ ਦੇ ਫਿਲਮਾਂ ਦੇ ਵਿੱਚ ਤਾਂ ਬਹੁਤ ਚੱਲੇਗੀ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪਖੰਡਵਾਦ ਦੀ। ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇੱਕ ਲਾਲ ਰੰਗ ਦਾ ਸੂਟ ਪਾਈ ਮਹਿਲਾ ਨਜ਼ਰ ਆ ਰਹੀ ਹੈ। ਇਹ ਮਹਿਲਾ ਜਾਂ ਫਿਰ ਬੰਦਾ, ਇਹ ਤਾਂ ਕਹਿਣਾ ਥੋੜਾ ਜਿਹਾ ਸਾਨੂੰ ਵੀ ਔਖਾ ਜਿਹਾ ਲੱਗ ਰਿਹਾ ਕਿਉਂਕਿ ਇਹ ਦੋ ਚਿੱਤੀ ਜਿਹਾ ਮਨ ਹੋ ਰਿਹਾ। ਬਾਕੀ ਤੁਸੀਂ ਖੁਦ ਹੀ ਜਿਹੜੀ ਵੀਡੀਓ ਉਹ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਜਦੋਂ ਭੂਤ ਪ੍ਰੇਤ ਵਾਸ ਕਰ ਜਾਂਦੇ ਨੇ ਤਾਂ ਇਸ ਦੇ ਵੱਲੋਂ 3-3 4-4 ਫੁੱਟ ਦੀਆਂ ਛਾਲਾਂ ਮਾਰੀਆਂ ਜਾ ਰਹੀਆਂ ਨੇ। ਇੰਨੀ ਐਨਰਜੀ ਸਰੀਰ ਦੇ ਵਿੱਚ ਦੇਖ ਕੇ ਕਿ ਜਿਹੜੀ ਸਾਹਮਣੇ ਬੈਠੀ ਆ ਮਾਤਾ ਬਣੀ ਹੋਈ, ਉਹ ਵੀ ਇੱਕ ਵਾਰ ਤਾਂ ਘਬਰਾ ਜਾਂਦੀ ਹੈ ਕਿ ਇਹੋ ਜਿਹਾ ਭੂਤ ਤਾਂ ਮੈਂ ਪਹਿਲੀ ਵਾਰ ਦੇਖਿਆ। ਪਖੰਡਵਾਦ ਕਿਸ ਕਦਰ ਨਾਲ ਫੈਲ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਇੱਦਾਂ ਹੋ ਸਕਦਾ ਕਿ ਜਦੋਂ ਕਿਸੇ ਦੇ ਸਰੀਰ ਦੇ ਵਿੱਚ ਕੁਝ ਅਜਿਹੀ ਹਰਕਤ ਹੁੰਦੀ ਹੈ ਤਾਂ ਉਹ ਆਪਣਾ ਆਪ ਖੋ ਬੈਠਦਾ। ਕੀ ਭੂਤ ਪ੍ਰੇਤਾਂ ਹੈਗੀਆਂ ਨੇ? ਕਿਉਂਕਿ ਇਸ ਨੂੰ ਵੀ ਲੈ ਕੇ ਜਿਹੜੀ ਕਿ ਦੋ ਰਾਏ ਉਹ ਅਸੀਂ ਅਕਸਰ ਹੀ ਸੁਣਦੇ ਹਾਂ। ਜਿਵੇਂ ਕਹਿ ਦਿੰਦੇ ਹਾਂ ਕਿ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਉਸੇ ਤਰੀਕੇ ਦੇ ਨਾਲ ਇਸ ਭੂਤ ਪ੍ਰੇਤਾਂ ਨੂੰ ਲੈ ਕੇ ਵੀ ਸਾਨੂੰ ਦੋ ਪਹਿਲੂ ਨਜ਼ਰ ਆਉਂਦੇ। ਕੁਝ ਲੋਕ ਉਹ ਨੇ ਜਿਹੜੇ ਕਿ ਭੂਤ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਕੁਝ ਲੋਕ ਉਹ ਨੇ ਜਿਹੜੇ ਭੂਤ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਕਰਦੇ ਨੇ। ਜੇਕਰ ਅਸੀਂ 100 ਦੀ ਗਿਣਤੀ ਮੰਨੀਏ ਤਾਂ ਇਸ ਦੇ ਵਿੱਚੋਂ 80-90 ਲੋਕ ਤਾਂ ਉਹ ਨੇ ਜਿਹੜੇ ਭੂਤ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਕਰਕੇ ਅਜਿਹੇ ਪਖੰਡੀਆਂ ਦੇ ਕੋਲ ਜਾ ਕੇ ਇਲਾਜ ਕਰਵਾਉਂਦੇ ਨੇ, ਆਪਣਾ ਢੂਕਣਾ ਤੱਕ ਸਕਵਾ ਲੈਂਦੇ ਨੇ ਇਹਨਾਂ ਪਖੰਡੀਆਂ ਕੋਲ ਜਾ ਕੇ। 10% ਉਹ ਲੋਕ ਨੇ ਪੜ੍ਹੇ ਲਿਖੇ ਜਿਨ੍ਹਾਂ ਦੀ ਸੋਚ ਵਧੀਆ, ਜਿਹੜੇ ਭੂਤ ਪ੍ਰੇਤਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਦੇ, ਪਖੰਡਵਾਦ ਨੂੰ ਵਧਾਵਾ ਨਹੀਂ ਦਿੰਦੇ, ਅੰਧ ਵਿਸ਼ਵਾਸ ਤੋਂ ਦੂਰ ਰਹਿੰਦੇ ਨੇ। ਤੁਸੀਂ ਵੀਡੀਓ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਲਾਲ ਸੂਟ ਪਾਈ ਮਹਿਲਾ ਦੇ ਵੱਲੋਂ ਜਿਹੜਾ ਕਿ ਉਸ ਦੇ ਵਿੱਚ ਭੂਤ ਆ ਜਾਂਦੇ ਤਾਂ ਉਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਪਖੰਡਵਾਦ ਕੀਤਾ ਜਾਂਦਾ। ਉਸ ਤੋਂ ਬਾਅਦ ਚੰਗੇ ਢੋਲਕੀਆਂ ਚਿਮਟੇ ਵੀ ਖੜਕਣੇ ਸ਼ੁਰੂ ਹੋ ਜਾਂਦੇ ਨੇ। ਬੈਠੀਆਂ ਹੋਈਆਂ ਹੋਰ ਸੰਗਤਾਂ ਜਿਹੜੀਆਂ ਕਿ ਜਿਸ ਨੂੰ ਮਾਤਾ ਮੰਨਦੇ ਨੇ ਉਸਦੇ ਦਰਬਾਰ ਦੇ ਵਿੱਚ ਪਹੁੰਚੀਆਂ ਹੋਈਆਂ ਨੇ, ਤਾਂ ਮਾਤਾ ਵੀ ਭੂਤਾਂ ਦੇ ਨਾਲ ਗੱਲਾਂ ਕਰਦੀ ਨਜ਼ਰ ਆ ਰਹੀ ਹੈ। ਉਸ ਨੂੰ ਪੁੱਛ ਰਹੀ ਹੈ ਕਿ ਤੂੰ ਕੌਣ ਆ, ਇਹਦੇ ਵਿੱਚ ਕਿਵੇਂ ਆਈ, ਤੈਨੂੰ ਕੀ ਚਾਹੀਦਾ, ਇਹ ਉਹ ਸਿੱਧੀਆਂ ਗੱਲਾਂ ਜਿਹੜੀਆਂ ਕਿ ਇਹਨਾਂ ਮਤਲਬ ਜਿਨ੍ਹਾਂ ਨੇ ਦੁਕਾਨਾਂ ਖੋਲ੍ਹੀਆਂ ਹੋਈਆਂ ਨੇ ਪਖੰਡਵਾਦ ਦੇ ਨਾਂ ਦੇ ਉੱਤੇ, ਇਹਨਾਂ ਵੱਲੋਂ ਭੂਤਾਂ ਨਾਲ ਸਿੱਧੀਆਂ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ ਨੇ। ਮੈਨੂੰ ਤਾਂ ਲੱਗਦਾ ਰਾਤ ਨੂੰ ਵੀ ਸ਼ਾਇਦ ਜਿਸ ਤਰੀਕੇ ਦੇ ਇਹ ਪਖੰਡਵਾਦ ਕਰ ਰਹੇ ਨੇ, ਮੈਨੂੰ ਤਾਂ ਲੱਗਦਾ ਰਾਤ ਨੂੰ ਮੁਲਾਕਾਤਾਂ ਕਰਕੇ ਜਾਂਦੇ ਹੋਣ, ਰਾਤ ਨੂੰ ਬੈਠ ਕੇ ਰੋਟੀ ਪਾਣੀ ਵੀ ਸ਼ਾਇਦ ਇਕੱਠੇ ਖਾਂਦੇ ਹੋਣ। ਤਾਂ ਕਿਉਂ ਅੰਧ ਵਿਸ਼ਵਾਸ ਨੂੰ ਫੈਲਾਇਆ ਜਾ ਰਿਹਾ? ਕਿਉਂ ਲੋਕ ਪੜ੍ਹੇ ਲਿਖੇ ਹੋ ਕੇ ਵੀ ਇਹ ਅਨਪੜ੍ਹਾਂ ਤੋਂ ਵੀ ਕਿਤੇ ਜਾਂਦੇ ਨਜ਼ਰ ਆ ਰਹੇ ਨੇ। ਅੱਜ ਕੱਲ੍ਹ ਦਾ ਜ਼ਮਾਨਾ ਇੰਨਾ ਜ਼ਿਆਦਾ ਅੱਗੇ ਵੱਧ ਚੁੱਕਿਆ, ਇੰਨੀ ਜ਼ਿਆਦਾ ਲੋਕਾਂ ਦੀ ਜਿਹੜੀ ਸੋਚ ਆ ਉਹ ਵਧੀਆ ਹੁੰਦੀ ਜਾ ਰਹੀ ਆ, ਪਰ ਕੁਝ ਕੁ ਲੋਕ ਅੱਜ ਵੀ ਅਜਿਹੇ ਨੇ, ਚਾਹੇ ਉਹ ਪੜ੍ਹ ਵੀ ਲਿਖ ਗਏ ਹੋਣ, ਪਰ ਉਹ ਅੱਜ ਵੀ ਅੰਧ ਵਿਸ਼ਵਾਸ ਦੇ ਵਿੱਚ ਵਿਸ਼ਵਾਸ ਕਰਦੇ ਨੇ। ਤਾਂ ਤੁਸੀਂ ਇਸ ਵੀਡੀਓ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ, ਤਾਂ ਕਮੈਂਟ ਕਰਕੇ ਜਿਹੜੀ ਕਿ ਸਾਨੂੰ ਰਾਏ ਆਪਣੀ ਜ਼ਰੂਰ ਦਿਆ ਕਰੋ। Bureau report, Chankata news.